ਤੁਸੀਂ ਕੇਵਲ ਇੱਕੋ ਸਾਲ ਦੀ ਫੀਸ ਪੇ ਕਰਨੀ ਹੈ ਪੰਦਰਾਂ ਤੋਂ ਵੀਹ ਲੱਖ ਰੁਪਇਆ। ਉਹਦੇ ਪੰਦਰਾਂ ਤੋਂ ਵੀਹ ਲੱਖ ਰੁਪਏ ਦੇ ਵਿੱਚ, ਉਹਦੇ ਇੱਕ ਸਾਲ ਦੇ ਵਿੱਚ ਤੁਹਾਨੂੰ ਤਿੰਨ ਸਾਲ ਦੀ ਬੈਚਲਰ ਡਿਗਰੀ UK ਦੀ ਮਿਲਦੀ ਹੈ। ਇਹਨਾਂ ਆਪਸ਼ਨ ਨੂੰ ਅਵੇਲ ਕਰਨਾ ਚਾਹੁੰਦੇ ਹੋ ਤੇ ਆਰਐਸ ਗਲੋਬਲ ਦੀ ਟੀਮ ਨਾਲ ਇੱਕ ਵਾਰ ਮਿਲਿਓ ਜ਼ਰੂਰ। ਚਾਹੀਦਾ ਕੀ ਤੁਹਾਡੇ ਕੋਲੋਂ? ਬਾਰ੍ਹਵੀਂ ਐਪਲੀਕੈਂਟ ਪਾਸ ਹੋਵੇ, arts, medical, non medical, commerce, ਕਿਸੇ ਵੀ ਸਟਰੀਮ ਦੇ ਵਿੱਚ ਪੜ੍ਹਾਈ 'ਚ ਪੰਜ ਸੱਤ ਸਾਲ ਦਾ ਗੈਪ ਹੈ, ਤੁਹਾਡੇ ਘੱਟੋ ਘੱਟ ਬਾਰ੍ਹਵੀਂ ਚੋਂ ਪੰਜਾਹ ਪਰਸੈਂਟ ਨੰਬਰ ਹੈ ਔਰ UK ਤੁਸੀਂ ਬੈਚਲਰ ਡਿਗਰੀ ਕੰਪਲੀਟ ਕਰਕੇ ਫਰਦਰ ਦੋ ਸਾਲ ਦਾ ਵਰਕ ਪਰਮਿਟ ਲੈ ਸਕਦੇ ਹੋ। ਸ਼ਾਇਦ ਬਹੁਤ ਘੱਟ ਲੋਕਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਤੁਸੀਂ ਬੈਚਲਰ ਡਿਗਰੀ ਕੰਪਲੀਟ ਕਰਦੇ ਹੋ ਜਾਂ ਮਾਸਟਰ ਡਿਗਰੀ ਕੰਪਲੀਟ ਕਰਦੇ ਹੋ, ਤੁਹਾਨੂੰ ਦੋ ਸਾਲ ਦਾ ਵਰਕ ਵੀਜ਼ਾ ਮਿਲਦਾ ਹੈ। ਉਹਦੇ 'ਚ ਤੁਸੀਂ ਆਪਦੇ ਵੀਜ਼ੇ ਨੂੰ ਟੀਅਰ ਟੂ ਕੈਟਾਗਰੀ 'ਚ ਚੇਂਜ ਕਰਾ ਕੇ ਫਰਦਰ ਪੰਜ ਸਾਲ ਬਾਅਦ UK 'ਚ ਪੱਕੇ ਹੋਣ ਦੇ ਵੀ ਹੱਕਦਾਰ ਹੋ, ਜਿਵੇਂ ਕੈਨੇਡਾ 'ਚ ਜਾਂ ਆਸਟ੍ਰੇਲੀਆ 'ਚ ਜਾਂ ਨਿਊਜ਼ੀਲੈਂਡ 'ਚ ਪੱਕੇ ਹੋ ਜਾਂਦਾ। ਆਮ ਤੌਰ ਤੇ ਬੱਚਿਆਂ ਦੀ ਧਾਰਨਾ ਹੈ ਕਿ UK 'ਚ ਪੜ੍ਹ ਕੇ ਪੀਆਰ ਨਹੀਂ ਮਿਲਦੀ। ਰਿਟਨ ਕੰਟਰੈਕਟ ਕਰਦਾ ਜਾਂ ਹਾਈ ਕਮਿਸ਼ਨ ਦੀ ਗਾਈਡਲਾਈਨ ਪੜ੍ਹਾ ਦਾਂਗਾ, ਦਫ਼ਤਰ ਆ ਕੇ ਜ਼ਰੂਰ ਮਿਲ ਲਿਓ। ਅਗਰ ਤੁਸੀਂ ਪੰਜ ਸਾਲ UK 'ਚ ਕਾਨੂੰਨਨ ਵਰਕ ਪਰਮਿਟ ਤੇ ਰਹਿੰਦੇ ਹੋ, ਤੁਸੀਂ ਪੰਜਵੇਂ ਸਾਲ ਇੰਡੈਫੀਨਿਟ ਲੀਵ ਟੂ ਰਿਮੇਨ ਪਾਉਣ ਦੇ ਕਾਨੂੰਨਨ ਹੱਕਦਾਰ ਹੋ, ਐਜ਼ ਲਾਈਕ ਜਿਵੇਂ ਕੈਨੇਡਾ ਜਾਂ ਹੋਰਨਾਂ ਕੰਟਰੀ ਤੁਹਾਨੂੰ ਪੀਆਰ ਮਿਲਦੀ ਹੈ।